ਸਤਿ ਸ੍ਰੀ ਅਕਾਲ ਦੋਸਤੋ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਜੋ ਵੱਡੀ ਕਾਰਵਾਈ ਕੀਤੀ ਗਈ ਹੈ, ਜਿਸ ਦੇ ਤਹਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ C A, chartered account accountant Satinder Kohli ਦੀ ਜੋ ਗ੍ਰਿਫਤਾਰੀ ਕੀਤੀ ਗਈ ਹੈ, ਉਸ ਦੇ ਨਾਲ ਬਹੁਤ ਵੱਡੇ ਜਿਹੜੇ ਖੁਲਾਸੇ ਹੈ ਉਹ ਸਾਹਮਣੇ ਆ ਰਹੇ ਹੈ। ਦੱਸਿਆ ਇਹ ਜਾ ਰਿਹਾ ਹੈ ਕਿ ਜਦੋਂ ਤੋਂ ਵੀ ਕੋਹਲੀ ਸਾਹਿਬ ਐਸਜੀਪੀਸੀ ਨਾਲ ਜੁੜੇ ਸਨ ਤਾਂ ਉਸ ਵਕਤ ਤੇਤੀ ਲੱਖ ਰੁਪਇਆ ਪੂਰੇ ਸਾਲ ਦੀ ਇਹਨਾਂ ਦੀ ਤਨਖਾਹ ਸੀ, ਜਿਸ ਨੂੰ ਲੈ ਕੇ ਇਹਨਾਂ ਦਾ ਕੰਮ ਕੀ ਸੀ ਕਿ ਜੋ ਵੀ ਪੂਰੇ ਦਾ ਪੂਰਾ ਰਿਕਾਰਡ ਹੈ ਐਸਜੀਪੀਸੀ ਦਾ, ਉਸ ਦਾ ਕੰਪਿਊਟਰੀਕਰਨ ਕਰਨਾ ਸੀ। ਇਹਨਾਂ ਦੀ ਕੰਪਨੀ ਦਾ ਨਾਮ ਸੀ S S Kohli and associate, ਜਿਸ ਦੇ ਇਹ ਸੀਏ ਸਨ। ਇਹਨਾਂ ਨੇ ਹਫ ਹਫਤੇ ਸਿਰਫ ਇੱਕ ਦਿਨ, ਜੋ ਕਿ ਇੱਕ ਨਵਾਂ ਖੁਲਾਸਾ ਹੋਇਆ ਕਿ ਹਫਤੇ 'ਚ ਸਿਰਫ ਇੱਕ ਦਿਨ ਇਹ ਆਪਣੇ ਅੰਮ੍ਰਿਤਸਰ ਆਉਂਦੇ ਸਨ, ਜਾਂ ਕਹਿ ਸਕਦੇ ਹਾਂ ਮਹੀਨੇ 'ਚ ਚਾਰ ਵਾਰ, ਜਿਸ ਨੂੰ ਲੈ ਕੇ ਕੋਈ ਵੀ ਜਿਹੜਾ ਕੰਮ ਸੀ ਉਹ ਸਿਰੇ ਨਹੀਂ ਚੜ੍ਹ ਸਕਿਆ। ਜਿਸ ਵੇਲੇ ਲਗਾਤਾਰ ਇਹਨਾਂ ਦੀ ਤਨਖਾਹ ਜਿਹੜੀ ਸੀ ਉਹ ਹਰ ਸਾਲ ਵੱਧਦੀ ਰਹੀ, ਦੋ ਹਜ਼ਾਰ ਚੌਦਾਂ ਆਉਂਦਿਆਂ ਆਉਂਦਿਆਂ ਲਗਭਗ ਇਕਾਹਠ ਲੱਖ ਰੁਪਇਆ ਜਿਹੜੀ ਸੀ ਉਹ ਸਾਲ ਦੀ ਜਿਹੜੀ ਇਹਨਾਂ ਦੀ ਤਨਖਾਹ ਹੋ ਗਈ ਸੀ। ਇਹ ਕਹਿਣਾ ਹੈ ਈਸ਼ਰ ਸਿੰਘ ਕਮੇਟੀ ਦਾ, ਜਿਹੜੀ ਜਿਸ ਦੀ ਅਗਵਾਈ ਦੇ ਵਿੱਚ ਐਸਜੀਪੀਸੀ ਵੱਲੋਂ ਜਿਹੜੀ ਹੈ ਜਾਂਚ ਕਰਵਾਈ ਗਈ ਸੀ ਔਰ ਜਿਸ ਦੇ ਆਧਾਰ ਤੇ ਹੀ ਹੁਣ ਪੰਜਾਬ ਸਰਕਾਰ ਵੱਲੋਂ ਪਰਚਾ ਦਰਜ ਕੀਤਾ ਗਿਆ ਹੈ। ਐਫ ਆਈ ਆਰ ਸੋਲਾਂ ਬੰਦਿਆਂ ਦੇ ਉੱਪਰ ਕੀਤੀ ਗਈ ਹੈ। ਉਹਦੇ ਵਿੱਚ ਇਹਨਾਂ ਦੀ ਜਿਹੜੀ ਪਹਿਲੀ ਗ੍ਰਿਫਤਾਰੀ ਹੋਈ ਹੈ ਔਰ ਤਿੰਨ ਜਿਹੜੇ ਮੁਲਜ਼ਮ ਹੈ ਉਹ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਅਗਾਊ ਜ਼ਮਾਨਤ ਦੀ ਪਟੀਸ਼ਨ ਪਾ ਚੁੱਕੇ ਹੈ। ਇਹਦੀ ਗ੍ਰਿਫਤਾਰੀ ਦੇ ਨਾਲ ਹੋਰ ਵੀ ਬਹੁਤ ਸਾਰੇ ਖੁਲਾਸੇ ਹੋਏ ਹੈ, ਜਿਸ ਦੇ ਨਾਲ ਇੱਕ ਅਹਿਮ ਖੁਲਾਸਾ ਇਹ ਵੀ ਹੈ ਕਿ ਸਤਿੰਦਰ ਸਿੰਘ ਕੋਹਲੀ ਐਸਜੀਪੀਸੀ ਦੇ ਨਾਲ ਨਾਲ ਉਸ ਸਮੇਂ ਤੋਂ ਲੈ ਕੇ ਹੀ ਹੁਣ ਤੱਕ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੀ ਸੀਏ ਨੇ। ਦੋਨਾਂ ਪਾਸੇ ਕੰਮ ਇਹੀ ਦੇਖਦੇ ਸਨ। ਦੱਸਿਆ ਇਹ ਵੀ ਗਿਆ ਸੀ ਕਿ ਐਸਜੀਪੀਸੀ ਨੇ ਇੱਕ ਵਾਰ ਪਹਿਲਾਂ ਇਹਨਾਂ ਨੂੰ ਕੱਢ ਵੀ ਦਿੱਤਾ ਸੀ। ਉਹਦਾ ਕਾਰਨ ਕੀ ਸੀ ਕਿ ਇਹਨਾਂ ਨੇ ਜਿਹੜੇ ਇਹਨਾਂ ਨੂੰ ਕੰਮ ਸੌਂਪੇ ਸੀ, ਚਾਰ ਕੰਮ ਸੌਂਪੇ ਸੀ, ਉਹਦੇ ਵਿੱਚੋਂ ਇੱਕ ਕੰਮ ਹੀ ਕੀਤਾ ਸੀ, ਤਿੰਨ ਕੰਮ ਕੀਤੇ ਹੀ ਨਹੀਂ ਸੀ, ਪਰ ਉਹਦੇ ਜਿਹੜੇ ਪੈਸੇ ਹੈ ਉਹ ਇਹ ਲੈ ਚੁੱਕੇ ਸੀ, ਜਿਸ ਦੇ ਚਲਦਿਆਂ ਇਹਨਾਂ ਨੂੰ ਇਹਨਾਂ ਦੀਆਂ ਸੇਵਾਵਾਂ ਵੀ ਖਤਮ ਕੀਤੀਆਂ ਗਈਆਂ ਸੀ ਔਰ ਇਹਨਾਂ ਦੇ ਉੱਪਰ ਪਝੱਤਰ ਪਰਸੈਂਟ ਜਿਹੜਾ ਰਿਕਵਰੀ ਦਾ ਸੀਗਾ ਉਹ ਵੀ ਕਿਹਾ ਗਿਆ ਸੀ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਕੀਤੀ ਜਾਏਗੀ। ਪਰ ਹੁਣ ਇਹ ਗੱਲ ਦੋ ਹਜ਼ਾਰ ਵੀਹ ਦੀ ਹੈ, ਪੰਜ ਸਾਲ ਤੋਂ ਉੱਪਰ ਦਾ ਸਮਾਂ ਬੀਤ ਗਿਆ, ਜਿਹਦੇ ਵਿੱਚੋਂ ਅਜੇ ਤੱਕ ਇੱਕ ਵੀ ਰੁਪਇਆ ਜਿਹੜਾ ਉਹ ਕੋਹਲੀ ਵੱਲੋਂ ਰਿਕਵਰ ਨਹੀਂ ਕਰਵਾਇਆ ਗਿਆ ਜਾਂ ਐਸਜੀਪੀਸੀ ਵੱਲੋਂ ਕਵਰ ਨਹੀਂ ਕੀਤਾ ਗਿਆ। ਹੋਰ ਵੀ ਇਸ ਮਾਮਲੇ ਦੇ ਵਿੱਚ ਬਹੁਤ ਕੁਝ ਦੇਖਣ ਵਾਲਾ ਹੈ, ਕਿਉਂਕਿ ਐਸਜੀਪੀਸੀ ਬਹੁਤ ਵੱਡੀ ਸਿੱਖ ਕੌਮ ਦੀ ਸੰਸਥਾ ਹੈ, ਜਿਸ ਦੇ ਵਿੱਚ ਅੰਡਰ ਬਹੁਤ ਕੁਝ ਆਉਂਦਾ ਹੈ, ਚਾਹੇ ਸਰੂਪ ਛਾਪਣ ਦਾ ਮਾਮਲਾ ਹੋਵੇ ਅਤੇ ਚਾਹੇ ਅੱਗੇ ਦੇਣ ਦਾ, ਆ ਹੋਰ ਵੀ ਬਹੁਤ ਸਾਰੀਆਂ, ਕਿਉਂਕਿ ਇਹ ਤਾਂ ਇੱਕ ਮਾਮਲਾ ਹੀ ਸਾਹਮਣੇ ਆਇਆ ਕਿ ਜਿਹਦੇ ਵਿੱਚ ਘੁਟਾਲਾ ਸ਼ਬਦ ਨਹੀਂ ਵਰਤ ਸਕਦੇ ਚਲੋ, ਕਿਉਂਕਿ ਇਹ ਹੋਇਆ, ਕਿਉਂਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਖੁਦ ਮੰਨਿਆ ਕਿ ਪੈਸਿਆਂ ਦੇ ਲੈਣ ਦੇਣ ਦਾ ਜਿਹੜਾ ਕੰਮ ਹੋਇਆ ਉਸ ਦੇ ਵਿੱਚ ਹੀ ਸਿਰਫ ਅਸੀਂ ਕਾਰਵਾਈ ਜਿਹੜੀ ਹੈ ਉਹ ਸੋਲਾਂ ਮੁਲਾਜ਼ਮਾਂ ਦੇ ਖਿਲਾਫ ਕਰ ਚੁੱਕੇ ਹਾਂ। ਪਰ ਸਿੱਖ ਸੰਗਤ ਇਹ ਵੀ ਜਾਣਨਾ ਚਾਹੁੰਦੀ ਹੈ ਕਿ ਉਹ ਸਰੂਪ ਜਿਹੜੇ ਗੁਰੂ ਮਹਾਰਾਜ ਦੇ ਦਿੱਤੇ ਗਏ ਨੇ ਉਹ ਕਿੱਥੇ ਨੇ, ਕੀ ਉਹ ਸੁਰੱਖਿਅਤ ਹੱਥਾਂ ਦੇ ਵਿੱਚ ਨੇ, ਭਾਵ ਕਿ ਉਹ ਸੁਰੱਖਿਅਤ ਥਾਵਾਂ 'ਤੇ ਹੀ ਨੇ। ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨਾਲ ਕਿਸੇ ਤਰ੍ਹਾਂ ਦੀ ਕੋਈ ਬੇਅਦਬੀ ਦੀ ਘਟਨਾ ਤਾਂ ਨਹੀਂ ਹੋ ਸਕਦੀ, ਜਿਸ ਦੇ ਨਾਲ ਫਿਰ ਸਿੱਖ ਜਿਹੜੇ ਹਿਰਦੇ ਹੈ ਉਹ ਵਲੂੰਧਰੇ ਜਾ ਸਕਦੇ ਹੈ। ਇਸ ਤਰੀਕੇ ਦੀਆਂ ਹੋਰ ਵੀ ਬਹੁਤ ਸਾਰੀਆਂ ਸਿੱਖ ਸੰਗਤਾਂ ਦੇ ਅੰਦਰ ਗੱਲਾਂ ਚੱਲ ਰਹੀਆਂ ਕਿ ਉਹਨਾਂ ਦੇ ਬਾਰੇ ਐਟਲੀਸਟ ਪਤਾ ਤਾਂ ਲੱਗਣਾ ਚਾਹੀਦਾ। ਜੇਕਰ ਸ਼੍ਰੋਮਣੀ ਕਮੇਟੀ ਨੇ ਉਹਨਾਂ ਦੇ ਉੱਪਰ ਕਾਰਵਾਈ ਕਰਕੇ ਮਾਮਲਾ ਖਤਮ ਕਰ ਦਿੱਤਾ ਹੈ ਤਾਂ ਫਿਰ ਘੱਟੋ ਘੱਟ ਉਹ ਜਨਤਕ ਕੀਤੇ ਜਾਣ ਵੇਰਵੇ, ਤਾਂ ਕਿ ਪਤਾ ਲੱਗੇ ਕਿ ਸਰੂਪ ਜਿਹੜੇ ਨੇ ਗੁਰੂ ਮਹਾਰਾਜ ਜੀ ਦੇ ਉਹ ਪੰਜਾਬ 'ਚ ਦਿੱਤੇ ਗਏ ਹੈ, ਬਾਹਰਲੀਆਂ ਸਟੇਟਾਂ 'ਚ ਦਿੱਤੇ ਗਏ ਹੈ, ਬਾਹਰਲੇ ਮੁਲਕਾਂ 'ਚ ਦਿੱਤੇ ਗਏ, ਕਿੱਥੇ ਦਿੱਤੇ ਗਏ ਹੈ, ਕਿਉਂਕਿ ਨਹੀਂ ਪਤਾ ਚੱਲ ਪਾ ਰਿਹਾ। ਸ਼੍ਰੋਮਣੀ ਕਮੇਟੀ ਨੂੰ ਵੀ ਅਜੇ ਤੱਕ, ਕਿਉਂਕਿ ਇੰਨੇ ਸਾਲ ਹੋ ਗਏ ਮਾਮਲਾ ਭਖੇ ਹੋਏ ਨੂੰ, ਸ਼੍ਰੋਮਣੀ ਕਮੇਟੀ ਵੀ ਅਜੇ ਤੱਕ ਨਹੀਂ ਇਸ ਪੜਤਾਲ ਕਰ ਪਾਈ, ਕਿਉਂਕਿ ਸਿੱਧਾ ਇੰਨਾ ਗੱਲ ਕਹਿ ਕੇ ਕੰਮ ਨਿਬੇੜ ਦਿੱਤਾ ਗਿਆ ਕਿ ਉਹ ਜਿਹੜੇ ਸਰੂਪ ਸਨ ਗੁਰੂ ਮਹਾਰਾਜ ਦੇ ਉਹ ਬਾਹਰ ਦੀ ਬਾਹਰ ਦੇ ਦਿੱਤੇ ਗਏ ਨੇ, ਉਹਨਾਂ ਦੀ ਜਿਹੜੀ ਪੈਸੇ ਹੈ ਜਾਂ ਰਸੀਦ ਹੈ ਉਹ ਨਹੀਂ ਕੱਟੀ ਗਈ। ਪਰ ਇੰਨਾ ਤਾਂ ਜ਼ਰੂਰ ਲਿਖਿਆ ਹੋਏਗਾ ਕਿ ਉਹ ਕਿਹੜੇ ਆਦਮੀ ਨੂੰ ਦਿੱਤੇ ਹੈ, ਕਿਹੜੀ ਸੰਸਥਾ ਨੂੰ ਦਿੱਤੇ ਹੈ, ਉਹ ਇਸ ਵਕਤ ਹਨ ਕਿੱਥੇ, ਇਹੀ ਤਾਂ ਸਿੱਖ ਸੰਗਤ ਜਿਹੜੀ ਹੈ ਉਹ ਜਾਣਨਾ ਚਾਹੁੰਦੀ ਹੈ। ਇਹ ਕਹਿਣਾ ਹੈ ਗਿਆਨੀ ਹਰਪ੍ਰੀਤ ਸਿੰਘ ਜੀ ਦਾ, ਕਿਉਂਕਿ ਪਿਛਲੇ ਦਿਨੀ ਪ੍ਰੈਸ ਕਾਨਫਰੰਸ ਜਿਹੜੀ ਉਹ ਕਰ ਰਹੇ ਸਨ ਉਹਦੇ ਵਿੱਚ ਇਹੀ ਗੱਲ ਉਹ ਕਹਿ ਰਹੇ ਸਨ। ਭਗਵੰਤ ਸਿੰਘ ਮਾਨ ਦਾ ਵੀ ਇਹੀ ਕਹਿਣਾ ਹੈ ਕਿ ਸਾਨੂੰ ਸਿਰਫ ਸਾਨੂੰ ਤੇ ਸਿੱਖ ਸੰਗਤ ਨੂੰ ਸਿਰਫ ਇੰਨਾ ਜ਼ਰੂਰ ਦੱਸੋ ਕਿ ਉਹ ਵੇਰਵੇ ਜਨਤਕ ਕਰੋ। ਬੇਸ਼ੱਕ ਹਰਜਿੰਦਰ ਸਿੰਘ ਧਾਮੀ ਜੀ ਵੱਲੋਂ ਅਗਲੇ ਦਿਨ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਕਹੀ ਜਾਂਦੀ ਹੈ ਕਿ ਅਗਲੇ ਦਿਨ ਬਾਰਾਂ ਵਜੇ ਉਹ ਜਨਤਕ ਕਰ ਦਿੱਤੇ ਜਾਣਗੇ ਵੇਰਵੇ, ਪਰ ਅਜੇ ਵੀ ਉਹ ਵੇਰਵੇ ਜਿਹੜੇ ਜਨਤਕ ਨਹੀਂ ਕੀਤੇ ਗਏ, ਜਾਂ ਇਹ ਕਹਿ ਸਕਦੇ ਹਾਂ ਕਿ ਸ਼੍ਰੋਮਣੀ ਕਮੇਟੀ ਵੱਲੋਂ ਉਹਦਾ ਜਿਹੜਾ ਰਿਕਾਰਡ ਸੀ ਉਹ ਰੱਖਿਆ ਹੀ ਨਹੀਂ ਗਿਆ। ਇਸੇ ਰਿਕਾਰਡ ਨੂੰ ਰੱਖਣ ਵਾਸਤੇ ਹੀ ਜਿਹੜਾ C A ਸਾਹਿਬ ਨੂੰ ਮੈਂ ਗੱਲ ਇੱਥੇ ਹੀ ਲੈ ਕੇ ਆਣੀ ਸੀ ਕਿ ਇਹੋ ਜਿਹੇ ਸਾਰੇ ਜਿਹੜੇ ਰਿਕਾਰਡ ਹੈ, ਚਾਹੇ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਛਾਪਣ ਦੀ ਗੱਲ ਹੈ, ਦੇਣ ਅੱਗੇ ਸੰਸਥਾਵਾਂ ਨੂੰ ਦੇਣ ਦੀ ਗੱਲ ਹੈ, ਜਾਂ ਹੋਰ ਪੈਸੇ ਦੇ ਲੈਣ ਦੇਣ ਦਾ ਜਿੱਥੇ ਵੀ ਮਸਲਾ ਆਉਂਦਾ, ਇਹੀ ਸਾਰੀਆਂ ਸੇਵਾਵਾਂ ਹੁੰਦੀਆਂ ਚਾਰਟਰਡ ਅਕਾਊਂਟੈਂਟ ਦੀਆਂ। ਉਹਦੇ ਵਿੱਚ ਬੇਨੇਮੀਆਂ ਹੋਈਆਂ। ਜਦੋਂ ਈਸ਼ਰ ਸਿੰਘ ਦੀ ਅਗਵਾਈ ਦੇ ਵਿੱਚ ਕਮੇਟੀ ਬਣੀ ਹੈ, ਉਹਦੇ ਵਿੱਚ ਇਹ ਗੱਲ ਸਾਫ਼ ਤੇ ਸਪਸ਼ਟ ਸਾਹਮਣੇ ਆਈ ਹੈ ਕਿ ਕੋਈ ਵੀ ਜਿਹੜਾ ਕੰਮ ਹੈ ਉਹ ਨਹੀਂ ਕੀਤਾ ਗਿਆ, ਤਾਂ ਹੀ ਤਾਂ ਬਾਅਦ ਦੇ ਵਿੱਚ ਐਸ ਜੀ ਪੀ ਸੀ ਨੂੰ ਰਿਕਵਰੀ ਲਈ ਜੁਡੀਸ਼ੀਅਲ ਜਿਹੜੀ ਹੈ ਕਾਰਵਾਈ ਉਹ ਕਰਨੀ ਪਈ। ਭਾਵ ਕਿ ਅਜੇ ਹੋਰ ਵੀ ਬਹੁਤ ਸਾਰੇ ਜਿਹੜੇ ਖੁਲਾਸੇ ਹੈ ਉਹ ਸਿੱਖ ਸੰਗਤ ਦੇ ਸਾਹਮਣੇ ਆਉਣਗੇ, ਕਿਉਂਕਿ ਜਿਹੜੇ ਕੋਹਲੀ ਸਾਹਿਬ ਹੈ ਉਹਨਾਂ ਦਾ ਛੇ ਦਿਨ ਦਾ ਜਿਹੜਾ ਰਿਮਾਂਡ ਹੈ ਉਹ ਲਿਆ ਗਿਆ ਹੈ। ਇੱਕ ਦੱਸਿਆ ਮਾਹਰਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿੱਥੇ ਬਹੁਤ ਸਾਰੇ ਲੋਕ ਨੇ ਉਹ ਸੇਵਾ ਦੇ ਤੌਰ ਤੇ ਕੰਮ ਕਰਦੇ ਹੈ, ਕਿਉਂਕਿ ਜਿਹੜੀ ਹੁਣ ਤਨਖਾਹ, ਜਿਸ ਵੇਲੇ ਇਹਨਾਂ ਨੂੰ ਹਟਾਇਆ ਗਿਆ ਕੋਹਲੀ ਸਾਹਿਬ ਨੂੰ, ਉਸ ਵੇਲੇ ਉਹਨਾਂ ਦੀ ਤਨਖਾਹ ਇੱਕ ਕਰੋੜ ਪੰਦਰਾਂ ਲੱਖ ਪਰ ਸਾਲ ਸੀ, ਜੋ ਕਿ ਬਹੁਤ ਜ਼ਿਆਦਾ ਸੀ। ਪਰ ਜਿਸ ਹਿਸਾਬ ਨਾਲ ਕੰਮ ਦੇਖਿਆ ਜਾ ਰਿਹਾ, ਉਹਨਾਂ ਨੇ ਕੀਤਾ ਹੀ ਕੁਛ ਨਹੀਂ ਤੇ ਇੰਨੇ ਜ਼ਿਆਦਾ ਜਿਹੜੇ ਪੈਸੇ ਉਹਨਾਂ ਨੇ ਲਏ ਹੈ। ਸਿਆਸੀ ਮਾਹਰਾਂ ਦਾ ਜਾਂ ਜੋ ਧਰਮ ਦੇ ਨਾਲ ਰਿਲੇਟਡ ਵਿਸ਼ਲੇਸ਼ਕ ਨੇ, ਉਹ ਇਹ ਗੱਲ ਜ਼ਰੂਰ ਕਹਿ ਰਹੇ ਹੈ ਕਿ ਗੁਰਦੁਆਰਿਆਂ ਦੇ ਵਿੱਚ ਲੋਕ ਸ਼ਰਧਾ ਭਾਵਨਾ ਨਾਲ ਸੇਵਾ ਕਰ ਦਿੰਦੇ ਹੈ ਜਾਂ ਘੱਟ ਪੈਸੇ ਲੈ ਕੇ ਤਾਂ ਕੰਮ ਕਰਦੇ ਆ ਵੀ ਚਲੋ ਪਰਿਵਾਰ ਪਾਲਣਾ, ਪਰ ਐਡੀ ਵੱਡੀ ਅਮਾਊਂਟ ਜਿਹੜੀ ਹੈ ਉਹ ਲੈਣ ਤੋਂ ਬਾਅਦ ਵੀ ਸ਼੍ਰੋਮਣੀ ਕਮੇਟੀ ਦਾ ਕੋਈ ਵੀ ਕੰਮ ਜਿਹੜਾ ਉਹ ਨਹੀਂ ਕੀਤਾ ਗਿਆ, ਜਿਸ ਦਾ ਕਰਕੇ ਕੋਹਲੀ ਸਾਹਿਬ ਜਿਹੜੇ ਨੇ ਉਹ ਉਹਨਾਂ ਨੂੰ ਇੱਕ ਵਾਰ ਅਹੁਦੇ ਤੋਂ ਹਟਾਇਆ ਵੀ ਗਿਆ, ਬਾਅਦ ਦੇ ਵਿੱਚ ਰਿਕਵਰੀ ਬੇਸ਼ੱਕ ਨਹੀਂ ਹੋਈ, ਪਰ ਹੁਣ ਜਿਸ ਤਰੀਕੇ ਨਾਲ ਉਹ ਪੁਲਿਸ ਦੀ ਗ੍ਰਿਫਤ ਦੇ ਵਿੱਚ ਨੇ ਔਰ ਰਿਮਾਂਡ ਦੇ ਉੱਪਰ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਬਹੁਤ ਜਿਹੜੇ ਵੱਡੇ ਖੁਲਾਸੇ ਹੈ ਉਹ ਸਿੱਖ ਸੰਗਤ ਦੇ ਸਾਹਮਣੇ ਆਉਣ ਵਾਲੇ ਹੈ। ਧੰਨਵਾਦ।